ਇਹ ਆ ਗਈ ਬਾਈ ਕਹਿੰਦਾ ਦੰਦੋਂ ਚੌਗੀ, 6 ਮਹੀਨਿਆਂ ਦੀ ਗੱਭਣ, 10 ਕਿਲੋ ਦੁੱਧ, ਪਹਿਲਣ ਸੂਈ ਹੋਈ ਆ। ਇਹ ਚਾਰੀ ਦੁੱਗੀਆਂ ਦੁੱਗੀਆਂ ਆ ਗਈਆਂ ਤੇ ਚਾਰੀ ਕੱਚੀਆਂ ਸੂਈਆਂ, ਚਾਰੀ ਹਰਿਆਣੇ ਦੀਆਂ ਨੇ। ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਗਾਰੰਟੀ ਆ ਆਪਣੇ ਵੀਡੀਓ ਕੱਲੀ ਕੱਲੀ ਦੇ ਉਧਰੋਂ।
ਲੈ ਸੱਜਣੋ, ਝੋਟੀਆਂ 6 ਲੱਗਿਆ ਦਿਖਾਉਣ, ਕਹਿੰਦੇ ਵੀ ਬਾਈ ਕਾਲੇ ਕੋਲੇ ਪਹੁੰਚਿਆ। ਇਹ ਮੰਨ ਲਓ ਜਮੇ ਤੋਹਫੇ ਦਿਖਾ ਦਿਆਂਗੇ। ਦੰਦੋਂ ਬਾਈ ਕਹਿੰਦਾ ਸਾਰੀ ਦੁੱਗੀਆਂ ਰਹਿਣਗੀਆਂ, A ਤੋਂ ਲਾ ਕੇ Z ਤੱਕ।
4 4 5 5 ਦਿਨ।
ਇੱਕ ਝੋਟੀ ਤੋਕੜ ਗੱਭਣ ਦਿਖਾਵਾਂਗੇ ਲਾਸਟ ਤੇ ਵੱਡੀ, ਉਹਦੀ ਦੰਦਾਂ ਦੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿੰਨੀਆਂ ਕਾ ਤੁਹਾਨੂੰ ਤਾਜ਼ੀਆਂ ਦਿਖਾਵਾਂਗੇ, ਇਹ ਸਾਰੀਆਂ ਦੰਦਾਂ 'ਚ ਨੇ, ਦੁੱਗੀਆਂ ਦੁੱਗੀਆਂ ਨੇ। ਪਿੰਡ ਆਪਣੇ ਵਾਲੀ ਆ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਤੁਸੀਂ ਆਹ ਸੱਜਣ ਸਿਆਣੀ ਲਿਆ ਹੁਣ। ਆ ਜਾ ਕਾਲੇ ਇੱਧਰ ਨੂੰ ਫਿਰ। ਹੋਰ ਕਿਵੇਂ ਆ?
ਵਧੀਆ ਵੀ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਮੀਂਹ ਮਸਾਂ ਹਟਿਆ ਨਾ।
ਹੋਰ ਆ ਨਹੀਂ ਲੇਟ ਹੋ ਗਏ।
ਠੀਕ ਹੈ ਗੱਲ ਆ, ਥੋੜਾ ਲੇਟ ਹੋ ਗਿਆ ਕੰਮ ਮੀਂਹ ਕਰਕੇ, ਪਰ ਪਸ਼ੂ ਕੁਆਲਿਟੀ ਦੇ ਦਿਖਾ ਦਾਂਗੇ ਤੇ ਰੇਟ ਇਹ ਮੰਨ ਲਓ ਵੀ ਸਾਰੇ ਪੰਜਾਬ 'ਚ ਪਤਾ ਕਰਕੇ ਆਜੋ ਵਾਲੇ ਹਨਾ। ਸਭ ਤੋਂ ਬੰਦਾ ਕਰਦਾ ਇਹ ਕੰਮ।
ਸੂਈਆਂ ਵੀ 5-4 ਦਿਨਾਂ ਦੀ ਨੇ ਸਾਰੀਆਂ।
ਕੱਚੀਆਂ ਸੂਈਆਂ ਸਾਰੀਆਂ ਦੁੱਗੀਆਂ
ਹਾਂ ਕੋਈ ਹਾਂ, ਇਹਨੂੰ 3 ਦਿਨ ਹੋਏ ਨੇ, ਆ ਪਹਿਲੀ ਨੂੰ 5, ਕੋਈ 4 ਦਿਨਾਂ ਦੀ ਆਏ ਨੇ ਕੱਚੀਆਂ।
ਆ। ਸਿੰਗੀਆਂ ਤਾਂ ਇਦਾਂ ਦੀਆਂ ਨੇ ਵੀ ਬੰਦ ਸਿੰਗੀ ਨੇ ਜਮੀ, ਸਾਰੀ ਦੁੱਗੀਆਂ।
ਪਹਿਲਣਾ ਨੇ ਸਾਰੀਆਂ, ਦੋ ਦੰਦ ਨੇ ਸਾਰੀਆਂ। ਹਾਂ ਹਾਂ, ਇਹ ਤੋਂ ਕਰ।
ਤੇ ਸ਼ੁਰੂਆਤ ਇਹ ਤੋਂ ਕਰ ਲਈਏ। ਮਾਰ ਲੱਭੀ ਥਣ ਲੇਵੇ ਤੇ ਕੈਮਰਾ। ਇਹ ਝੋਟੀ ਥੋੜੀ ਜਿਹੀ ਭਲਚਾ ਨਾ ਆ, ਬਰੀਕ ਆ ਗਈ ਫੁੱਲ।
ਹਾਂ, ਭਲਾ ਨੇ ਹਲੇ ਮਾੜੀਆਂ ਜਿਹੀਆਂ।
ਸਿੰਗੀ ਸੁੰਗੀ ਤਾਂ ਜਿਵੇਂ ਤੁਹਾਨੂੰ ਕਿਹਾ ਜਮੇ ਯਾਰ ਬੰਦ ਸਿੰਗ ਜੀ ਆ ਗਏ ਨਾ। ਤੋਰਦਾ ਐ ਕਾਲੇ ਖੋਲ ਕੇ ਤੋਰ ਦੇ ਫਿਰ।
ਤੋਰਦਾ ਨੇ ਮੈਂ ਹੀ ਤੋਰੂੰਗਾ।
ਆ ਜਾ ਲੈ ਔਰਲੇ ਬੰਨੇ। ਸੱਜਣੋ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਕਿੰਨੇ ਦਿਨ ਦਾ ਸੂਆ ਕਾਲੇ?
ਇਹ 3 ਦਿਨਾਂ ਦੀ ਸੂਈ ਹੋਈ ਹੈ।
3 ਦਿਨਾਂ ਦੀ, ਦੰਦੋਂ ਦੁੱਗੀ।
ਹਾਂ, ਦੋ ਦੰਦ।
ਕਿੰਨੀ ਬੌਲੀ ਅੱਜ?
8 ਕਿਲੋ ਤੋਂ ਸਟਾਰਟ ਹੈ, 9 ਵੀ ਹੋ ਸਕਦਾ ਹੈ। ਆਪਾਂ ਪਾਈਆ ਅੱਧਾ ਕਿਲੋ ਘੱਟੇ ਦੱਸਾਂਗੇ।
ਠੀਕ ਆ ਗੱਲ। 8 ਕਿਲੋ ਤੋਂ ਬਾਈ ਕਹਿੰਦਾ ਇਹ ਮੰਨ ਲਓ ਵੀ ਯਾਰ ਝੋਟੀ ਦੀ ਸ਼ੁਰੂਆਤ ਆ।
ਹਾਂ, ਚਬਾਈ ਚਬੂਈ ਐਨ ਇੱਕ ਨੰਬਰ।
ਕਮਾਲ ਆ ਤੇਰੇ ਵਾਲੇ ਬੰਨੇ ਆ। ਚਵਾਈ ਤਾਂ ਜਿੱਦਾਂ ਦਾ ਥਣ ਲੱਗਿਆ ਤੇ ਬਾਈ ਕਹਿੰਦਾ ਉਦਾਂ ਦੀ ਇਹ ਚਵਾਈ ਪਾਉਂਗੇ ਆ।
ਹਲੇ ਥੋੜੀ ਜੀ ਭਲ ਜ਼ਰੂਰ ਹੈ, ਊਂ ਥੱਲੋਂ ਗਾਰੰਟੀ ਹੈ ਕਸਿਆਰ ਆ ਸਾਰੀ।
ਇੱਥੋਂ ਕਰ ਸਕਦੇ ਹੋ ਚੈੱਕ। ਤੇ ਮੰਨ ਲਓ ਯਾਰ ਝੋਟੀਆਂ ਤੁਹਾਨੂੰ ਨਾ ਸਾਰੀਆਂ ਐਨ ਦਿਖਾ ਦਾਂਗੇ ਸੋਨੇ ਵਰਗੀਆਂ, 100 ਦੀਆਂ 100 ਹਰੇਕ ਪੱਖ ਤੋਂ। ਤੇ ਜਿੱਦਾਂ ਦਾ ਥਣ ਉਦਾਂ ਦੀ ਚਵਾਈ। ਕੋਸ਼ਿਸ਼ ਰਹੂਗੀ ਵੀ ਲਾਸਟ ਤੇ ਚਵਾਈ ਵੀ ਦਿਖਾ ਦਈਏ। ਹਾਈਟ ਮੀਡੀਅਮ ਆ ਕਿਉਂਕਿ ਦੰਦੋਂ ਇਹ ਦੁੱਗੀਆਂ ਆ ਗਈਆਂ ਸਾਰੀਆਂ, ਇੱਕੋ ਨਾਲ ਦੀ ਹਾਈਟ ਆ ਤਕਰੀਬਨ ਤਕਰੀਬਨ ਸਾਰੀਆਂ ਦੀ। ਚੈੱਕ ਕਰ ਸਕਦੇ ਹੋ ਇੱਥੇ ਤੋਂ। ਪਰ ਝੋਟੀਆਂ ਐ ਮੰਨ ਲਓ ਐਨ ਸਿਉਨੇ ਵਰਗੀਆਂ ਨੇ।
ਲੈ ਦਿਖਾ ਦੇ ਇਧਰੋਂ ਉਧਰੋਂ।
ਇੱਥੋਂ ਕਰ ਸਕਦੇ ਹੋ ਚੈੱਕ। ਬਟਨ ਬੁਟਨ ਝੋਟੀ ਨੂੰ ਬਾਹਲੇ ਲੱਗਿਆ ਲੇਵੇ ਤੇ। ਤੇ ਬਾਕੀ ਕੁਆਲਿਟੀ ਕਾਲੇ ਮੁੱਲ ਦੱਸ ਇਹਦਾ ਪਹਿਲਾਂ।
ਮੁੱਲ ਇਹਦਾ 1,30,000 ਹੈ।
1.30 ਚੋਂ ਜਮੇ ਫਿਕਸ ਕਿੰਨੇ ਦੀ ਹੋ ਜੂ?
ਹਾਂ, ਫਿਕਸ ਇਹ ਦੋ ਜੋੜੇ ਦਾ ਹੈਗਾ ਤਾਂ 1,30,000 ਹੈ, 2.5 ਦਾ ਜੋੜਾ ਦੇ ਦਾਂਗੇ।
ਤੇ 1.30 ਇਹਦਾ ਆ ਗਿਆ, 1.30 ਆ ਗਿਆ ਇਹਦਾ।
ਹਾਂ ਹਾਂ,
ਜੇ ਕਿਸੇ ਸੱਜਣ ਨੇ ਜੋੜਾ ਹੀ ਲੈਣਾ, ਜੋੜਾ 2,50,000 ਦਾ ਬਾਈ ਕਹਿੰਦਾ ਦੇ ਦਾਂਗੇ। ਅਗਲੇ ਸੂਏ ਮੰਨ ਲਈਏ ਵੀ ਅੱਗੇ ਹੀ ਜਾਣਗੀਆਂ, ਪਿੱਛੇ ਨਹੀਂ ਆਉਂਦੀਆਂ।
ਵਧਣਗੀਆਂ ਘਟਦੀਆਂ ਨਹੀਂ।
ਠੀਕ ਹੈ ਗੱਲ। ਤੇ ਹੁਣ ਤੋਰ ਦੇ 2 ਨੰਬਰ ਵਾਲੀ ਕੱਟੀ ਖੋਲ ਕੇ। ਬਾਕੀ ਸਿੰਗੀ ਸੁੰਗੀ ਕਰ ਸਕਦੇ ਹੋ ਚੈੱਕ। ਦੰਦੋਂ ਇਹ ਵੀ ਦੁੱਗੀ ਰਹੂਗੀ ਤੇ ਇਹਦੇ ਨਾਲ ਬਾਈ ਕਹਿੰਦਾ ਹੈਗੀ ਆ ਕੱਟੀ। ਤੇ ਹਾਈਟ ਇਹਦੀ ਮੈਂ ਕਹੂੰਗਾ ਉਹਦੇ ਨਾਲੋਂ ਵੱਡੀ ਆ ਥੋੜੀ ਜਿਹੀ। ਤੇ ਆਰਡਰ ਦੀ ਬਿਲਕੁਲ ਸਾਫ਼, ਸਿੰਗ ਜਮਾ ਬੰਦ। ਚਬਾਈ ਦੀ ਕਿਵੇਂ ਕਾਲੇ?
ਇੱਕ ਨੰਬਰ ਹੈ, ਸੀਲ ਹੈ ਜਮੀ, ਕੋਈ ਚੱਕਰ ਹੀ ਨਹੀਂ, ਜਿਵੇਂ ਹੀ ਮਰਜ਼ੀ ਧਾਰਾ ਮਾਰ ਲਾਏ।
100 ਨੰਬਰ ਹੀ ਗੱਲ ਨੇ। ਠੀਕ ਆ, ਠੀਕ ਆ। ਵਿਹੜੇ 'ਚ ਖੜਾ ਕੇ ਚੋਣ ਵਾਲਾ ਕੰਮ ਹੀ ਆ।
ਹਾਂ, ਕੋਈ ਚੱਕਰ ਨਹੀਂ। ਲੈ ਚਬਾਈ ਚਬੂਈ ਤਾਂ ਐ ਨਾ।
ਠੀਕ ਆ। ਆ ਚਵਾਈ ਚਬੂਈ ਦਾ ਇਹ ਮੰਨ ਲਓ ਬਾਈ ਕਹਿੰਦਾ ਵਿਹੜੇ 'ਚ ਖੜਾਉਣ ਵਾਲਾ ਕੰਮ ਹੀ ਆ।
ਉਹ ਪਤਾ ਕੀ ਹੈ, ਹਲੇ ਸੂਈਆਂ ਚੌਥੇ ਪੰਜਵੇਂ ਦਿਨ ਤੇ ਜਮਾ ਸੀਲ ਹੈ।
ਲੈ ਚੱਲ ਲੈ ਚੱਲ। ਠੀਕ ਆ ਗੱਲ ਆ।
ਉਹ ਚੱਕਰ ਚੱਕ
ਸੁਭਾਅ ਦੀ ਠੰਡੀ ਉਹ ਬਾਈ ਕਹਿੰਦਾ ਡੰਗ ਦੋ ਡੰਗ ਤਸੱਲੀ ਕਰਾ ਦਾਂਗੇ। ਇਹਦੇ ਕੋਲ ਕਿੰਨੀ ਕੁ ਬੋਲੀ ਆ ਕਾਲੇ?
ਇਹਦੇ ਥੱਲੇ ਹੋਊਗਾ 10 ਕਿਲੋ ਵਾਂਗੂ ਦੁੱਧ, ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
ਇਹ 5-6 ਦਿਨਾਂ ਦੀ, 10 ਕਿਲੋ ਇਹਦੇ ਕੋਲੇ ਹਾਜ਼ਰ ਆ। ਇਹਦੀ ਹਾਈਟ ਮੈਂ ਕਹੂੰਗਾ ਵੀ ਇਹਦੀ ਹਾਈਟ ਚੰਗੀ ਆ ਗਈ ਦੁੱਗੀ ਦੇ ਹਿਸਾਬ ਨਾਲ।
ਓਏ ਉਹ ਕਾਹਨੂੰ
ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਤੇ ਬਰਾਬਰ ਦੀ ਹਾਈਟ ਆ। ਇਹ ਝੋਟੀ ਥੋੜੀ ਚੜਾਈ 'ਚ ਵੱਧ ਆ ਗਈ ਤੇ ਬਾਕੀ ਇਹਨੂੰ ਮੈਂ ਥਣ ਇਹ ਕਹੂੰਗਾ ਕੱਲਾ ਕੱਲਾ ਲੱਗੇ ਘਰੀ ਕਾਲੇ ਨੂੰ ਮਾੜੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਕਿੰਨਾ ਰੇਟ ਦੱਸਿਆ ਸੀ ਬਾਈ?
ਇਹਦਾ 1.30।
ਇਹਦਾ ਵੀ 1.30 2 ਨੰਬਰ ਵਾਲੀ ਦਾ, ਤੇ ਆਹ ਕੱਟੀ ਦਾ ਵੀ 1.30।
ਹਾਂ,
ਜੇ ਕਿਸੇ ਨੇ ਦੋਨੇ ਇਕੱਠੀਆਂ ਲੈਣੀਆਂ ਨੇ ਤਾਂ ਜੋੜਾ ਬਾਈ ਕਹਿੰਦਾ 2,50,000 ਦਾ ਦੇ ਦਾਂਗੇ।
ਤਾਂ 25 25 ਦੀਆਂ ਦੇ ਦਾਂਗੇ।
ਪਹੁੰਚ ਵਾਲਾ ਕੋਈ ਸਿਸਟਮ ਨਹੀਂ ਹੋਣਾ, ਪਹੁੰਚ ਵਾਲਾ ਸੱਜਣ ਚਾਹੇ ਘੰਟੀ ਮੈਂ ਕਹਿੰਦਾ ਕੋਈ ਨਾ ਲਾਵੇ, ਹਨਾ।
ਹਾਂ ਵੀ ਜੇ ਰੇਟ ਇਹ ਚ ਦੱਸਦਾ ਉਹੀ ਫੋਨ ਲਾਵੇ, ਵਿੱਚੋਂ ਪੁੱਛੀ ਜਾਂਦੇ ਨੇ, ਆਪਾਂ ਰੇਟ ਇਹ ਚ ਬੋਲਤਾ।
ਠੀਕ ਆ, ਠੀਕ ਆ ਗੱਲ। ਤੇ ਇੱਕ ਕੱਟੀ ਆ ਗਈ 3 ਨੰਬਰ ਤੇ, ਧੋਰ ਕਾਲੇ ਖੋਲ ਕੇ ਇਹਨੂੰ ਵੀ, ਇਹ ਵੀ ਪਹਿਲਣ ਆ, ਥੱਲੇ ਦੀ ਪੂਰੀ ਸਾਫ ਹਨਾ।
ਹਾਂ ਪਹਿਲਣੇ ਆ। ਹਾਂ,
ਅੱਲੇ ਔਰਲੇ ਬੰਨੇ। ਇਹਦਾ ਸੂਆ ਕਹਿ ਦਿੰਦਾ ਬਾਈ?
ਇਹ ਹਫਤੇ ਦੀ ਸੂਈ ਹੋਈ ਆ।
ਇੱਕ ਹਫ਼ਤੇ ਦੀ।
ਹਾਂ, 9 ਕਿਲੋ ਦੁੱਧ ਹੈ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਕੱਟਾ ਮਗਰ।
ਨਾਲ ਮੇਲ ਕਾਫ, ਦੰਦੋਂ ਇਹ ਵੀ ਦੁੱਗੀ, ਨੰਬਰ ਤੀਜਾ, ਇੱਕ ਹਫ਼ਤੇ ਦੀ ਸੂਈ, 9 ਲੀਟਰ ਦੁੱਧ ਹੈਗਾ ਹਾਜ਼ਰ।
ਹਾਂ 9।
ਡੰਗ ਤੋਂ ਡੰਗ ਚੋਣ ਵਾਲਾ ਗੱਲ।
ਚਬਾਈ ਐ ਨਾ ਵਧੀਆ ਪੋਲੀ ਜਮਾ।
ਚਵਾਈ ਦੀ ਕਿਵੇਂ ਆ? 100 ਦੀ 100 ਆ।
ਹਾਂ, 100 ਦੀ 100, ਕੋਈ ਨਹੀਂ ਹੈਗਾ ਜਮੀ।
ਛਰਲਾ ਛਿੱਟਾ ਟੈਟ ਫੈਟ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਗਾਰੰਟੀ ਗਾਰੰਟੀ।
ਠੀਕ ਆ ਗੱਲ ਆ। ਚਵਾਈ ਦੀ ਗਾਰੰਟੀ ਰਹੂ ਬਾਈ ਕਹਿੰਦਾ, ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਭੇਜ ਦਾਂਗੇ।
ਆਨਲਾਈਨ ਦਾ ਨਹੀਂ ਆਪਾਂ ਨੂੰ ਆਉਂਦਾ, ਆਪਾਂ ਤਾਂ ਹੀ ਕਰ ਲਾਂਗੇ ਉਰੇ, ਪਤਾ ਕੀ ਆ ਫਿਰ ਉਲਝ ਜਾਂਦੀ ਆ ਗੱਲ।
ਠੀਕ ਆ ਗੱਲ। ਨਹੀਂ ਜੇ ਕੋਈ ਭਰਾ,
ਹੈਗੀਆਂ ਸਾਰੀਆਂ ਉਧਰ ਦੀਆਂ ਨੇ ਆਪਣੇ ਲਵੇ, ਵੀਡੀਓ ਸਾਰਾ ਪਾ ਦਾਂਗੇ। ਜੇ ਹਰਿਆਣੇ ਦੀਆਂ ਝੋਟੀਆਂ ਨੇ, ਇੱਕ ਵੀ ਉਰੇ ਦੀ ਕਹਦੇ ਬੰਦਾ ਫ੍ਰੀ ਦੇਣਾ, ਪਹਿਲਾਂ ਵੀ ਆਪਾਂ ਕਿਹਾ ਸੀ।
ਠੀਕ ਆ, ਤਾਂ ਬਾਈ ਕਹਿੰਦਾ ਇੱਕ ਵੀ ਭਰਾ ਕੋਈ ਕਹਦੇ ਵੀ ਪੰਜਾਬ ਤੋਂ ਲੈਣੀ ਆ ਕੱਟੀ ਇਹਨਾਂ 'ਚ ਫ੍ਰੀ ਦੇ ਦਾਂਗੇ।
ਹਾਂ, ਲਿਆਏ ਉਧਰੋਂ ਦੇਖਾ।
ਇਹਦਾ ਆ ਗਿਆ ਤੀਜਾ ਨੰਬਰ, ਇਹਦੇ ਕੋਲੇ ਆ ਗਿਆ 9 ਕਿਲੋ ਹਾਜ਼ਰ ਦੁੱਧ। ਕਿੰਨੇ ਦਿਨ ਦੀ ਸੂਈ ਦੱਸਿਆ ਇਹ?
ਇਹ ਹਫਤੇ ਦੀ ਹੈ
ਹਫ਼ਤੇ ਦੇ ਲਗਭਗ ਸੂਆ ਆ ਗਿਆ ਤੇ ਬਾਕੀ ਰੰਗ ਵਾਇਜ਼ ਬਹੁਤ ਚੰਗਾ ਆ ਗਿਆ ਹਨਾ। ਔਲ ਫੋਲ ਤਾਂ ਨਹੀਂ ਕਰਦੀ ਚਵਾਈ 'ਚ?
ਨਾ, ਕੁਛ ਨਹੀਂ ਕਰਦੀ, ਸੀਲ ਆ ਜਮਾ।
100 ਦੀ 100। ਇੱਕ ਵਾਰੀ ਬੱਚਿਆਂ ਨੇ ਤੁਹਾਨੂੰ ਮਾਰ ਦੇਣਾ ਮੋਟਾ ਮੋਟਾ ਕੈਮਰਾ, ਬੱਚੇ ਭਰਾ ਕਹਿਣਗੇ ਦਿਖਾਈ ਨਹੀਂ, ਇੱਧਰਲੇ ਬੰਨੇ ਕਰ ਸਕਦੇ ਹੋ ਚੈੱਕ, ਜਮਾ ਤਾਜੀ ਆ ਗਏ।
ਇਹ ਵੀ ਮੀਂਹ ਚ ਵਿਚਾਰੇ ਭਿੱਜੇ ਖੜੇ ਨੇ।
ਠੀਕ ਆ ਗੱਲ। ਤੇ ਹੁਣ ਲਈ ਅਗਲੇ ਨੰਬਰ ਵਾਲੀ, ਇਹਦੀ ਸਿੰਗੀ ਸੁੰਗੀ ਤਾਂ ਬਾਹਲੀ ਅਸਲ ਆ ਨਾ।
ਆ ਜਾ। ਇਹ ਬੱਚਾ ਮਾੜਾ ਜਿਹਾ ਮੂੰਹ ਮਾਰ ਗਿਆ ਬਾਈ।
ਠੀਕ ਆ, ਚੁੰਗ ਗਿਆ ਇਹਨੂੰ। ਠੀਕ ਆ, ਇਹ ਵੀ ਠੀਕ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ, ਆ ਗੈਲ ਹੋ ਗਈ ਮਾੜਾ ਜਿਹਾ ਉਧਰ ਕਣੀਆਂ ਚ ਉਧਰ ਬੈਠੇ ਤੇ। ਗਾਰੰਟੀ ਆ ਸਾਰੇ ਕਾਸੇ ਦੀ।
ਠੀਕ ਆ। ਆ ਜਿਵੇਂ ਤੁਹਾਨੂੰ ਥੱਲਿਓਂ ਲੱਗਦਾ ਨਾ, ਬਹਿਣੀ ਵਾਲਾ ਪਿਛਲਾ ਥਣ।
ਹਾਂ ਹਾਂ ਹਾਂ,
ਠੀਕ ਆ, ਇਹ ਬੱਚਾ ਪੀ ਗਿਆ ਬਾਈ ਕਹਿੰਦਾ, ਉਦਾਂ ਕਸਿਆਰ ਰਹੂਗੀ ਜਮਾ।
ਕਸਿਆਰ ਆ ਜਮਾ, ਆਪਾਂ ਚੋ ਕੇ ਵੀਡੀਓ ਪਾ ਦਾਂਗੇ ਅਗਲੇ ਨੂੰ, ਕੋਈ ਚੱਕਰ ਨਹੀਂ।
ਠੀਕ ਆ ਗੱਲ। ਠੀਕ ਆ। ਆ ਜਰਸੀ ਜਿੰਨੀ ਕੁ ਹਾਈਟ ਆ ਨਾ, ਆ ਹਾਈਟ ਜਰਸੀ ਜਿੰਨੀ ਕੁ ਹੈਗੀ ਆ, ਖਰੀ ਆ।
ਕੱਟੀ ਦੇਖਾ।
ਉਧਰਲੇ ਬੰਨੇ ਲੈ ਚਲੋ, ਉੱਥੇ ਗੇਟ ਕੋਲੇ ਰੋਕ ਲਈ ਘੁਮਾ ਕੇ। ਇਹ ਵੀ ਦੁੱਗੀ ਆ ਬਾਈ।
ਹਾਂ ਹਾਂ, ਇਹ 4 ਕੁ ਦਿਨਾਂ ਦੀ ਸੂਈ ਹੋਈ ਆ।
ਕਿੰਨੇ ਦਿਨ ਦਾ ਸੂਆ ਕਾਲੇ ਦਾ? 4 ਦਿਨਾਂ ਦੀ। ਇਹ
9 ਕਿਲੋ ਦੁੱਧ ਤੋਂ ਇਹ ਸਟਾਰਟ ਹੈ। ਦੁੱਧ ਉਨੀ ਕਹਾਂਗੇ ਜਿੰਨਾ ਹੈਗਾ, ਊਂ 12-12 ਲੀਟਰ ਦੁੱਧ ਦੇ ਦੇਣਗੀਆਂ ਕੱਟੀਆਂ।
ਰੋਕੀ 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 ਰੋਕੀ, ਇਹ ਪੈਰ ਅੱਗੇ ਕਰਾ ਦੇ ਇੱਕ ਥੋੜਾ ਜਿਹਾ, ਇਹ ਫੇਸ ਕਰ ਦੇ ਉਰਲੇ ਬੰਨੇ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਇਹ ਵੀ ਦੰਦੋਂ ਦੁੱਗੀ, 9 ਕਿਲੋ ਤੋਂ ਦੀ ਸਟਾਰਟਿੰਗ ਆ, ਡੰਗ ਤੋਂ ਡੰਗ, 2 ਟਾਈਮ 4 ਟਾਈਮ ਉਹ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ। ਹਾਈਟ ਨਹੀਂ ਜ਼ਿਆਦਾ ਵੱਡੀ, ਪਰ ਉਦਾਂ ਜਿੰਨੀ ਕੁ ਹੈਗੀ ਆ ਖਰੀ ਆ। ਲੈ ਚੱਲ ਅੰਦਰਲੇ ਬੰਨੇ। ਨੰਬਰ ਇਹਦਾ ਆ ਗਿਆ ਚੌਥਾ। ਚਬਾਈ ਚ ਮੰਨ ਲਓ ਬਾਈ ਕਹਿੰਦਾ 100 ਦੀ 100 ਰਹੂਗੀ ਹਰੇਕ ਪੱਖ ਤੋਂ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ।
ਆ ਜਾ ਪੁੱਤ ਆ ਜਾ, ਬਾਲਾ ਕਰਦੀ ਆ ਬੱਚੇ ਦਾ ਤਾਂ।
ਆਰਡਰ ਤੋਂ ਤਾਂ ਥੋੜਾ ਜਿਹਾ ਡਰਦੀਆਂ ਨੇ ਹਨਾ।
ਇਹਦਾ ਕਾਲੇ ਰੇਟ ਕੀ ਰਹੂਗਾ?
ਇਹਦਾ ਵੀ 1.30 ਹੈ।
1 ਲੱਖ ਤੇ 30,000।
30। ਹਾਂ।
ਇਹ ਫਿਕਸ ਜੀ ਕਿੰਨੇ ਦੀ ਹੋ ਜੂ ਜਮੀ?
27 ਦੀ ਹੋ ਜੂ ਜਮਾ, 27 ਤਿੰਨ ਛੱਡ ਦਾਂਗੇ।
ਹੈ 1 ਲੱਖ ਤੇ 27 ਦੀ।
ਹਾਂ,
ਇਹ ਮੰਨ ਲਓ ਝੋਟੀਆਂ ਸਾਰੀਆਂ ਇੱਥੋਂ ਕਰ ਸਕਦੇ ਹੋ ਚੈੱਕ। ਇਹ ਚਾਰੀ ਦੁੱਗੀਆਂ ਦੁੱਗੀਆਂ ਆ ਗਈਆਂ ਤੇ ਚਾਰੀ ਕੱਚੀਆਂ ਸੂਈਆਂ, ਚਾਰੀ ਹਰਿਆਣੇ ਦੀਆਂ ਨੇ। ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਗਾਰੰਟੀ ਆ ਆਪਣੇ ਵੀਡੀਓ ਕੱਲੀ ਕੱਲੀ ਦੇ ਉਧਰੋਂ।
ਠੀਕ ਹੈ ਗੱਲ, ਉਧਰ ਖੜੀਆਂ ਦੀ ਵੀਡੀਓ ਦਿਖਾ ਦਾਂਗੇ।
ਹੁਣ ਉਹ ਖੋਲ ਦਾਂਗੇ, ਇਹ ਤਾਂ ਚੋਈ ਹੋਈ ਆ, ਹੁਣੇ ਆਈ ਆ ਤਾਂ।
ਠੀਕ ਹੈ ਗੱਲ। ਆਹ ਕੱਟੀ ਬਾਈ ਕਹਿੰਦਾ ਹੁਣੇ ਆਈ, ਇਹਦੀ ਚਵਾਈ ਹੋਈ ਹੋਈ ਆ।
ਹਾਂ,
ਉਦਾਂ ਮੋਟੀ ਡਿਟੇਲ ਖੜੀ ਦੀ ਦੱਸ ਦੇ। ਇਹਦਾ ਸੂਆ?
ਸੂਆ ਪਹਿਲਾ, ਦੋ ਦੰਦ ਹੈ, ਹਫਤੇ ਦੀ ਸੂਈ, 8 ਕਿਲੋ ਦੁੱਧ ਹੈ।
ਠੀਕ ਹੈ, ਠੀਕ ਹੈ, ਇੱਕ
ਥੋੜੀ ਜੀ ਮਾੜੀ ਜੀ ਔਲ ਕਰਦੀ, ਅਗਲਾ ਕਹਿੰਦਾ ਤਾਂ ਲੈਣੀ ਹੈ, ਇਹ ਵੀ ਲੈ ਲੈ, ਕੋਈ ਚੱਕਰ ਨਹੀਂ। ਹੁਣ ਖਾਲੀ ਕਰੀ ਹੋਈ ਹੈ, ਗੱਬਣ ਦੀ ਵੀਡੀਓ ਹੈਗੀ ਆਪਣੇ ਲਵੇ ਦੀ।
ਠੀਕ ਹੈ, ਠੀਕ ਹੈ ਗੱਲ।
ਹਾਂ ਹਾਂ, ਹੈਗੀ ਆ।
ਗੱਬਣ ਦੀ ਦਿਖਾ ਦਾਂਗੇ, ਉਸ ਤਰ੍ਹਾਂ ਵੀ ਔਲ ਕਰਦੀ ਆ ਥੋੜੀ ਜਿਹੀ।
ਹਾਂ, ਇਹ ਦੇ ਦਾਂਗੇ 1 ਲੱਖ 10 ਦੀ।
ਇਹਦਾ ਕੀ ਰੇਟ ਜਿਹਾ ਰਹੂਗਾ ਅੱਜ ਦਾ ਫਿਰ? 1.10 ਦੀ।
ਹਾਂ, 5 ਛੱਡ ਦਾਂਗੇ।
ਉਹ ਚ ਮਾਨਤਾਨ ਕੋਈ 1.5 ਦੀ ਫਿਕਸ ਜੀ ਦੇ ਦਾਂਗੇ।
ਹਾਂ,
ਆਏ ਬਾਈ ਕਹਿੰਦਾ ਥੋੜੀ ਜਿਹੀ ਔਲ ਕਰਦੀ ਆ, ਦੁੱਧ 8 ਕਿਲੋ ਆ, ਹਫ਼ਤੇ ਦੀ ਸੂਈ ਆ, ਦੰਦੋ ਇਹ ਵੀ ਦੁੱਗੀ, ਹਾਈਟ ਇਹਦੀ ਆ ਗਈ ਚੰਗੀ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਇੱਕ ਤੁਹਾਨੂੰ ਆਹ ਮੰਨ ਲਓ ਵੀ ਤੋਕੜ ਗੱਬਣ ਦਿਖਾ ਦਿੰਦੇ ਆ, ਇਹਦਾ ਫੁੱਲ ਵੱਡੀਆਂ 'ਚ ਹੀ ਆ ਗਈ ਹੈ ਨਾ।
ਇਹ ਆਪਣੀ ਘਰ ਦੀ ਹੈ ਝੋਟੀ ਗੁਰੀ, ਪਹਿਲੀ ਹੈ।
ਇਹਦਾ ਸੂਆ ਕਾਲੇ ਪਹਿਲਣ ਵੱਡੀ ਦਾ ਫੁੱਲ ਆ ਯਾਰ, ਵੱਡੀ ਫੁੱਲ ਆ,
ਹਾਂ, ਵੱਡੀ ਫੁੱਲ ਹੈ, 9-10 ਕਿਲੋ ਦੁੱਧ ਹੈ, 6.5 ਮਹੀਨਿਆਂ ਦੀ ਗੱਬਣ ਹੈ।
6.5 ਦੀ ਗੱਬਣ, ਚੈੱਕ ਪਾਸ।
ਥਾਪੀ ਮਾਰ ਬਹਿ ਜਾ, ਕੋਈ ਹਲਦੀ ਨਹੀਂ, ਜਦੋਂ ਮਰਜ਼ੀ ਚੋਲੇ ਬੰਦਾ।
ਠੀਕ ਆ ਗੱਲ। ਦੁੱਧ ਹੈਗਾ 9 ਤੋਂ।
15-16 ਕਿਲੋ ਤਾਜੀ ਨੇ ਦੁੱਧ ਕੱਢਿਆ ਨੇ।
ਇਹ ਦੰਦੋਂ ਕਿਵੇਂ ਦੇਖੀ ਆ?
ਜਦੋਂ ਇਹ ਚਾਰ ਦੰਦੇ ਹੈ।
ਚੌਗੀ ਦੰਦੋਂ ਬਾਈ ਕਹਿੰਦਾ ਚੌਗੀ।
ਹਾਂ,
ਕਿੰਨੇ ਟਾਈਮ ਦੀ ਗੱਬਣ?
6.5 ਮਹੀਨਿਆਂ ਦੀ।
ਚੈੱਕ ਪਾਸ।
ਹਾਂ, ਦੁੱਧ 9 ਤੇ 10 ਦੇ ਵਿੱਚ ਹੋਊਗਾ।
ਦੁੱਧ ਕਿੰਨਾ ਅੱਜ? 9 ਤਾਂ ਬਣਿਆ ਦਾਂਗੇ ਠੰਡਾ ਟਾਈਮ ਤੋਂ ਟਾਈਮ।
ਹਾਂ ਹਾਂ, 9 ਆਰਾਮ ਨਾਲ। ਠੰਡੀ ਆ ਜਮਾ, ਇਹ ਤਾਂ ਹੁਣ ਨਾਲੇ ਚੋਈ ਹੋਈ ਆ, ਕੋਈ ਉਹ ਨਹੀਂ ਹੈਗਾ, ਖਾਲੀ ਕਰੀ ਹੋਈ ਆ।
ਠੀਕ ਹੈ ਗੱਲ। ਲੈ ਚੱਲ ਲੈ ਚੱਲ। ਇਹ ਆ ਗਈ ਬਾਈ ਕਹਿੰਦਾ ਦੰਦੋਂ ਚੌਗੀ, 6 ਮਹੀਨਿਆਂ ਦੀ ਗੱਭਣ, 10 ਕਿਲੋ ਦੁੱਧ, ਪਹਿਲਣ ਸੂਈ ਹੋਈ ਆ। ਬੱਚਾ ਤਾਂ ਨਹੀਂ ਹੈਗਾ ਕਾਲੇ ਨਾਲ?
ਨਾ ਬੱਚਾ ਨਹੀਂ ਹੈਗਾ।
ਠੀਕ ਆ, ਲੈ ਚੱਲ ਘੁਮਾ ਕੇ।
ਆ ਜਾ।
ਇਹ ਮੈਂ ਤੁਹਾਨੂੰ ਕਹੂੰਗਾ ਵੀ ਫੁੱਲ ਵੱਡੀਆਂ 'ਚ ਆ ਗਈ। ਸਿੰਗ ਇਹ ਮੰਨ ਲਓ ਜਮਾਂ ਰਿੰਗ ਸਿੰਗ ਚ ਆ, ਲੰਬੀ ਵੀ ਫੁੱਲ ਆ ਤੇ ਉੱਚੀ ਵੀ ਫੁੱਲ ਆ, ਤੇ ਗੱਭਣ ਆ ਗਈ 6 ਮਹੀਨਿਆਂ ਦੀ, 6.5 ਮਹੀਨਿਆਂ ਦੀ ਆ ਗਈ।
6.5 ਦੀ।
ਬਾਈ ਕਹਿੰਦਾ 9 ਤੋਂ 10 ਕਿਲੋ ਦੁੱਧ ਹਾਜ਼ਰ, 9 ਕਿਲੋ ਠੰਡਾ ਚ ਪਾ ਦਾਂਗੇ ਡੰਗ ਤੋਂ ਡੰਗ।
ਹਾਂ, 9 ਕਿਲੋ ਮੰਨ ਲੈਣ ਦੁੱਧ, ਸੀਲ ਆਉਂ, ਕੋਈ ਉਹ ਨਹੀਂ, ਜਿਵੇਂ ਮਰਜ਼ੀ ਬਹਿ ਜਾ। ਹਾਂ ਹਾਂ, ਉਧਰੋਂ ਪੁੱਤ
ਕਰੀ ਇੱਧਰ ਨੂੰ ਮਾੜੀ, ਇੱਧਰਲੇ ਬੰਨੇ ਕਰਦੇ। ਤੇ ਕੱਦ ਇਹਦਾ ਫੁੱਲ ਵੱਡਾ ਹਨਾ।
ਫੁੱਲ ਆ ਜਮਾ।
ਕਿੰਨੇ ਪੈਸੇ ਇਹਦੇ ਅੱਜ ਫਿਰ?
ਇਹਦਾ 1 ਲੱਖ 65 ਹੈ।
ਲੈਣਾ ਹੀ ਆ, ਮਾਫੀ ਮਾੜੀ ਮੋਟੀ ਜਮੀ।
ਹਾਂ, ਮਾਫੀ ਇਹ ਇੱਕ ਬਾਟ ਦੀ ਦੇ ਦਾਂਗੇ। ਹਾਂ ਨਾ, ਬਾਟ ਦੀ
1 ਲੱਖ ਤੇ 62,000 ਦੀ ਫਿਕਸ ਜੀ ਬਾਈ ਕਹਿੰਦਾ ਦੇ ਦਾਂਗੇ। ਤੇ ਕੁਆਲਿਟੀ ਤੁਹਾਨੂੰ ਇੱਥੋਂ ਚੈੱਕ ਕਰਾ ਦਿੰਦਾ। ਤਾਂ ਤਾਜ਼ੀਆਂ ਨੂੰ ਬੱਚੇ ਲਾ ਦੇ, ਉਹਨਾਂ ਦੀ ਚਵਾਈ ਦਿਖਾ ਦੇ ਸਾਰੀਆਂ ਦੀ।
ਸਾਡਾ
ਤਾਂ ਸੱਜਣੋ ਆਹ ਕੱਟੀ ਦੀ ਚਵਾਈ ਕਰ ਸਕਦੇ ਹੋ ਚੈੱਕ, ਦਿਖਾ ਦੇ ਜੱਗੇ, ਮਾਰ ਦੇ ਧਾਰਾਂ।
ਮਾਰ ਦੇ ਥੱਲੇ ਦਬ ਦਬ।
ਆ ਚਵਾਈ ਦਾ ਬਾਹਲੀ ਆਸਲਾ ਨਾ, ਅਗਲਿਆਂ ਚ ਵੀ ਮਾਰ ਦੇ ਬਾਈ, ਤੇ ਐ ਨਾ ਮਾਰ। ਚਵਾਈ ਦੀ ਆ ਗਈ ਫੁੱਲ ਠੋਸ।
ਚੱਲ ਬਸ।
ਤੇ ਕੱਟੀ ਤੁਹਾਨੂੰ ਦਿਖਾਈ ਜਾਊਂਗਾ ਨਾਲ ਦੀ ਨਾਲ ਵੀ ਕਿਹੜੀ ਦੀ ਚਵਾਈ ਆ ਗਈ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਅਗਲੇ ਨੰਬਰ ਵਾਲੀ ਦੀ। ਆਹ ਕੱਟੀ ਦੀ ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਇਹ ਮੰਨ ਲਓ ਪੂਰੀ ਠੋਸ ਆ ਗਈ, ਅਗਲਿਆਂ ਚ ਵੀ ਮਾਰ ਦਿਓ ਜੀ।
ਚਵਾਈ ਵਾਲਾ ਕੰਮ ਤਾਂ ਇਹ ਮੰਨ ਲਓ ਵੀ 100 ਦਾ ਬਟਾ 100 ਹੀ ਆ। ਅਗਲੀ ਨੂੰ ਵੀ ਲਾ ਦੇ ਬੱਚਾ। ਨੰਬਰ ਵਾਲੀ ਕੱਟੀ ਦੀ ਕਰ ਸਕਦੇ ਹੋ ਚਵਾਈ ਚੈੱਕ, ਇੱਥੋਂ ਕਰ ਸਕਦੇ ਹੋ ਚੈੱਕ।
ਜੋ ਦੇਖੋ
ਫੁੱਲ ਪੋਲੀ ਚਵਾਈ ਤੇ ਮੋਟੀ ਆ ਗਈ, ਪਿਛਲਿਆਂ ਚੋਂ ਵੀ ਮਾਰ ਦਿਓ ਜੀ। ਥੋੜੀ ਜਿਹੀ ਭਾਲਾ ਇਹਨੂੰ ਹਨਾ, ਤੇ ਚਵਾਈ ਇਹ ਕਹੂੰਗਾ ਪੂਰੀ ਅਸਲ ਆ ਗਈ।
ਭਾਲਾ ਥੋੜੀ ਜੀ।
ਬਾਕੀ ਜਿਹੜੇ ਭਰਾ ਨੂੰ ਪਸੰਦ ਆਊ, ਮੈਂ ਕਹਿੰਦਾ ਤੇ ਨੇੜੇ ਆ ਕੇ ਲੈ ਜਾਓ ਬਾਈ ਤੋਂ ਪਾਸ ਕਰਕੇ। ਨੰਬਰ ਬੋਲ ਦੇ ਕਾਲੇ।
87290 14076
ਹਾਂਜੀ। 87290 14076 ਬਾਈ ਦਾ ਨੰਬਰ ਆ।
14076।
ਚਾਰ ਤਾਂ ਆਹ ਦਿਖਾਤੀਆਂ ਦੁੱਗੀਆਂ ਕੱਟੀਆਂ ਤਾਜ਼ੀਆਂ ਸੂਈਆਂ, ਤੇ ਬਾਕੀ ਇੱਕ ਤੁਹਾਨੂੰ ਆਹ ਕੱਟੀ ਦਿਖਾਤੀ, ਇਹਦੀ ਚਵਾਈ ਬਾਈ ਕਹਿੰਦਾ ਹੋਈ ਹੋਈ ਆ, ਰੇਟ ਵੀ ਦੱਸਤਾ ਇਹਦਾ। ਤੇ ਆਹ ਤੁਹਾਨੂੰ ਦਿਖਾਤੀ ਤੋਕੜ ਗੱਬਣ, ਚੈੱਕ ਪਾਸ 6.5 ਮਹੀਨਿਆਂ ਦੀ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।